ਧੰਨਵਾਦ ਜੀ ਬਹੁਤ। ਤੇ ਸੰਤੋਸ਼ ਕਟਾਰੀਆ ਜੀ ਪਹੁੰਚ ਚੁੱਕੇ ਆ, ਇਹਨਾਂ ਨਾਲ ਗੱਲ ਕਰਦੇ ਆ ਕਿ ਜਦੋਂ ਆਮ ਆਦਮੀ ਆਮ ਆਦਮੀ ਪਾਰਟੀ ਦੇ ਨੋਰਮਲ ਵਰਕਰ ਨੂੰ ਅਹੁਦੇ ਦਿੱਤੇ ਜਾਂਦੇ ਆ, ਬਾਕੀ ਵਰਕਰਾਂ 'ਚ ਕਿੰਨਾ ਕੁ ਹੌਸਲਾ ਵੱਧ?
ਸ਼ਾਮ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਅੱਜ ਸਾਡੇ ਜਿਹੜੇ ਕਿ ਤਾਜਪੋਸ਼ੀ ਦਾ ਸਮਾਰੋਹ ਆ, ਉਹਦੇ ਵਿੱਚ ਪਹੁੰਚੇ ਹੋ। ਤੇ ਤੁਸੀਂ ਜਿਹੜੀ ਗੱਲ ਕੀਤੀ ਹੈ ਬਹੁਤ, ਜਿਸ ਤਰ੍ਹਾਂ ਕਿ ਆਮ ਬੰਦੇ ਨੂੰ ਜਦੋਂ ਇਹ ਅਹੁਦਾ ਦਿੱਤਾ ਜਾਂਦਾ ਹੈ ਤਾਂ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ, ਵਰਕਰ ਦੇ ਵਿੱਚ ਬਹੁਤ ਉਤਸ਼ਾਹ ਹੁੰਦਾ। ਔਰ ਤੁਸੀਂ ਅੱਜ ਜੋ ਉਹ ਉਤਸ਼ਾਹ ਜਿਹੜਾ ਤੁਸੀਂ ਸਾਰੇ ਦੇਖਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਹੈਗਾ, ਸਾਰੇ ਇੱਥੇ ਪਹੁੰਚੇ ਹੈ ਸੇਠੀ ਜੀ ਨੂੰ ਜਿਹੜਾ ਕਿ ਆਪਣਾ ਆਸ਼ੀਰਵਾਦ ਦੇਣ ਵਾਸਤੇ। ਮੈਂ ਵੀ ਇਹਨਾਂ ਨੂੰ ਆਪਣਾ ਆਸ਼ੀਰਵਾਦ ਦੇਣ ਵਾਸਤੇ ਆਈ ਹਾਂ।
ਸੇਠੀ, ਕੀ ਕਹਿਣਾ ਚਾਹੁੰਦੇ?
ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਸਤਨਾਮ ਜੀ ਖੜੇ ਨੇ ਮੇਰੇ ਨਾਲ, ਸਾਰਾ ਇਹਨਾਂ ਦੀ ਬਦੌਲਤ ਮੈਂ ਅੱਜ ਇੱਥੇ ਪਹੁੰਚਿਆ ਹਾਂ ਨਾ, ਜਾਂ ਜਿਹੜੇ ਲੋਕ ਆਏ ਨੇ ਇਹਨਾਂ ਦੀ ਬਦੌਲਤ। ਮੈਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ, ਐਮ ਐਲ ਏ ਸਾਹਿਬ ਦਾ, ਸਤਨਾਮ ਜੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਮੈਨੂੰ ਇਸ ਯੋਗ ਸਮਝਿਆ ਤੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਮੈਂ ਪੂਰੀ ਕੋਸ਼ਿਸ਼ ਕਰੂੰਗਾ ਜਿਹੜੀ ਮੈਨੂੰ ਜ਼ਿੰਮੇਵਾਰੀ ਇਹਨਾਂ ਨੇ ਦਿੱਤੀ ਹੈ ਉਹਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂ। ਜੋ ਲੋਕ ਜਿੱਦਾਂ ਸੋਚਦੇ ਵੀ ਚੰਗੇ ਕੰਮ ਹੋਣੇ ਚਾਹੀਦੇ, ਮੈਂ ਨਿਭਾਉਣ ਦੀ ਕੋਸ਼ਿਸ਼ ਕਰਾਂਗਾ।
ਜਲਾਲਪੁਰ ਜੀ, ਕੀ ਲੱਗਦਾ ਕਿ ਜਦੋਂ ਆਮ ਬੰਦਿਆਂ ਨੂੰ ਸੀਟਾਂ ਤੇ ਬਿਠਾਇਆ ਜਾਂਦਾ, ਵਰਕਰਾਂ ਨੂੰ ਬਿਠਾਇਆ ਜਾਂਦਾ?
ਸ਼ਾਮ ਜੀ, ਸਾਡੀ ਪਾਰਟੀ ਤਾਂ ਤੁਸੀਂ ਦੇਖਿਆ ਹੋਣਾ, ਇਕੱਲੇ ਇੱਥੇ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਹੈ। ਇੱਥੇ ਦਾ ਜਿਹੜਾ ਸਬਜ਼ੀ ਰੇਹੜੀ ਲਾਉਣ ਵਾਲਾ ਉਹਨੂੰ ਵੀ ਦਿੱਤੇ ਹੈ ਸੇਮ ਅਹੁਦਾ, ਤੇ ਹੋਰ ਬਹੁਤ ਸਾਰੇ ਤੁਸੀਂ ਕੇਸ ਦੇਖੇ ਹੋਣੇ ਆ। ਇੱਥੇ ਦਾ ਐਮ ਐਲ ਏ ਉਹਨਾਂ ਨੂੰ ਬਣਾਇਆ ਜਿਹੜੇ ਕਿ ਮੋਬਾਈਲ ਦੀ ਰਿਪੇਅਰ ਦੀ ਦੁਕਾਨ ਤੇ ਕੰਮ ਕਰਦੇ ਆ। ਤੇ ਸਾਡੀ ਪਾਰਟੀ ਇਹ ਨਹੀਂ ਦੇਖਦੀ ਵੀ ਵੀ ਕੌਣ ਕਿੰਨਾ ਕੁ ਬੜਾ ਹੈਗਾ, ਕਿੰਨਾ ਕੁ ਨਹੀਂ ਕੀਤਾ। ਜਿਹੜਾ ਪਾਰਟੀ ਲਈ ਵਫਾਦਾਰੀ ਨਾਲ ਕੰਮ ਕਰਦਾ ਹੈ, ਲਗਾਤਾਰ ਕੰਮ ਕਰਦਾ ਹੈ, ਪਾਰਟੀ ਉਹਨੂੰ ਉੱਚ ਅਹੁਦਿਆਂ 'ਤੇ ਨਵਾਜਦੀ ਹੈ। ਔਰ ਬਾਕੀ ਪਾਰਟੀਆਂ ਤਰ੍ਹਾਂ ਨਹੀਂ ਹੈ ਕਿ ਪੱਚੀ ਪੱਚੀ ਤੀਹ ਸਾਲ ਲਗਾਤਾਰ ਕੰਮ ਕਰਨ ਵਾਲਿਆਂ ਨੂੰ ਵੀ ਉਹ ਅੱਜ ਉੱਥੇ ਬੈਠੇ ਹੈ। ਮੇਰੇ ਖਿਆਲ ਉਹਨਾਂ ਦੇ ਬੱਚੇ ਅਗਲੀ ਅਗਲੀ ਜਨਰੇਸ਼ਨ 'ਚ ਪਹੁੰਚ ਗਏ, ਲੇਕਿਨ ਉਹਨਾਂ ਦਾ ਅਹੁਦਾ ਚੇਂਜ ਨਹੀਂ ਹੋਇਆ। ਲੇਕਿਨ ਸਾਡੀ ਪਾਰਟੀ ਇੱਦਾਂ ਨਹੀਂ ਹੈ। ਤੁਸੀਂ ਦੇਖਿਆ ਹੋਣਾ, ਕੋਈ ਵੀ ਬੰਦਾ ਕੰਮ ਕਰਦਾ ਉਹਨੂੰ ਉਹਦੇ ਹਿਸਾਬ ਦੇ ਨਾਲ ਅਹੁਦਾ ਮਿਲਦਾ ਹੈਗਾ। ਔਰ ਸਾਡੀ ਪਾਰਟੀ ਪੂਰਾ ਮਾਣ ਸਤਿਕਾਰ ਦਿੰਦੀ ਹੈ। ਜੇ ਆਮ ਆਦਮੀ ਪਾਰਟੀ ਦਾ ਨਾਮ ਹੈ ਤਾਂ ਉਹ ਆਮ ਲੋਕਾਂ ਨੂੰ ਹੀ ਅੱਗੇ ਲੈ ਕੇ ਆਉਂਦੀ ਹੈ।
ਲਓ ਜੀ, ਇਹ ਸਨ ਆਮ ਆਦਮੀ ਪਾਰਟੀ ਦੇ ਸੰਤੋਸ਼ ਕਟਾਰੀਆ ਐਮਐਲਏ ਤੇ ਜ਼ਿਲ੍ਹਾ ਪ੍ਰਧਾਨ ਜੀ ਤੇ ਨਵੇਂ ਬਣੇ ਮਾਰਕੀਟ ਕਮੇਟੀ ਦੇ ਚੇਅਰਮੈਨ, ਤੇ ਆਮ ਲੋਕਾਂ ਨੂੰ ਦਿੱਤੇ ਅਹੁਦੇ ਅੱਜ ਅ, ਸਾਰੇ ਖੁਸ਼ੀ ਵੀ ਮਨਾ ਰਹੇ ਆ। ਐਮਐਲਏ ਸਾਹਿਬ ਨੇ ਵੀ ਮੋਹਰ ਲਾਤੀ। ਚਲੋ ਜੀ।